ਛੱਡ ਖੜਾ ਫਿਰ ਮੈਂ ਵੇਖੀ ਜੋ ਜਿਹੜਾ ਕੁਝ ਹੋਊਗਾ।
ਦੇਖ ਦਾ ਵਾਲੇ ਵੀ ਕੰਨ 'ਚ ਫੂਕ ਮਾਰ ਗਏ।
ਦੇਖ ਦੇਖ, ਐ ਨਾ ਆਖੀ ਵੀ ਊਈਂ।
ਦੇਖ ਲਾ ਜੇ ਚਿੱਤ ਮੰਨਦਾ ਤਾਂ ਮਾਰਦੀ ਮੈਂ ਮਾਰਦੀ, ਅਗਲਾ ਹਜ਼ਾਰ ਪੰਜ ਸੌ ਲਵਾ ਲੈਣਾ, ਫਿਰ ਆਪਣਾ ਦਿਲ ਵੀ ਦੇਖ ਫਿਰ ਯਾਰ।
ਸਾਢੇ ਸੋਲਾਂ ਦਾ ਲਿਆ, ਪੂਰੇ ਵੀਹ ਹਜ਼ਾਰ ਨੂੰ ਲੈਣਾ, ਪੂਰੇ ਵੀਹ ਦਾ ਉਹ ਲੈ।
ਹੋਰੂ ਕਰ ਫਿਰ, ਹੋਰੂ ਕਰ ਛੁਰੀ ਦਵਾ ਨੇ ਕਈ ਚੜਕਾਈ ਤੂੰ ਗਾਲ ਵੜ ਦੇ
ਪੂਰੇ ਕਰ
ਨਹੀਂ ਬੰਦਾ ਯਾਰ ਮਾਨ ਨਹੀਂ ਰੱਖਿਆ
ਮੈਂ ਸਮਝਦਾ।
ਤੇ ਫਿਰ ਮਾਰ ਤੇਰਾ ਵੀ ਰੱਖਿਆ ਯਾਰ, ਕੋਈ ਹਜ਼ਾਰ ਨਾ ਮੰਗਦਾ, ਕੋਈ ਪੰਜ ਸੌ ਨਾ ਮੰਗਦਾ।
ਬੱਚਾ। ਹਾਂ, ਉਹ ਤੇ ਨਹੀਂ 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 ਚੰਗਾ ਬੱਕਰਾ।
ਓਏ ਅੱਖ ਲੱਗ ਜਾ, ਓਏ ਲੱਗ
ਕੋਈ ਤੇ ਜੇ ਚੰਗਾ ਦਾ ਬਾਈ ਯਾਰ ਫਿਰ ਤੂੰ ਹਿੱਸਾ ਵੱਧ ਆ।
ਇਹਨਾਂ ਨੂੰ
ਓਪਨ ਕੈਮਰੇ ਯਾਰ, ਫੋਟੋ ਛੋਟੀ ਨਹੀਂ
ਤੇਰੇ ਚ ਨਹੀਂ, ਇਹਨਾਂ ਨੂੰ ਗਾਂ ਸਿੱਧੀ ਗੱਲ ਹੀ ਕਹਿ ਦੇਣਾ ਮੈਂ।
ਨਹੀਂ,
ਦੱਸ ਕਿੰਨੇ ਦਾ ਦੇਣਾ ਉਹਨਾਂ ਨੂੰ ਛੱਡ।
ਜੇ ਚੰਗਾ ਦਾ ਫੇਰ ਹੀ ਹਿੱਸਾ ਵੱਧ ਆ।
ਓਏ ਉਹਨੂੰ ਛੱਡ ਗੱਲ ਨੂੰ, ਤੂੰ ਕਹਿਣਾ ਨਹੀਂ ਜਾਇਜ਼ ਕਹਿ।
ਕਹਿਤਾ ਮੈਂ ਹਜ਼ਾਰ ਅਠਾਵਨ ਕਰ
ਓਪਨ ਹੀ ਹੈ ਜੀ।
ਉਹ ਯਾਰ ਕੋਈ ਚੱਜ ਦੀ ਗੱਲ ਕਰ, ਐਵੇਂ ਉਹੀ ਗੱਲ ਕਰੀ ਜਾਂਦਾ ਬੱਚਾ ਵਾਲੀ ਕੋਈ ਗੱਲ ਹੈ।
ਐਦੂ ਚੱਜ ਦੀ। ਹੁਣ ਤੂੰ ਦੱਸ ਦੇ ਮੈਨੂੰ ਚੀਜ਼।
ਪੰਜ ਸੌ ਹੋਰ ਲੈ ਲੈ ਤੂੰ, ਜਾ ਚਲ ਐ ਕਰ ਲੈ, ਕਰ ਜਾਏ ਤੇ ਇੱਕ ਵੇ ਸੱਪ ਵੜਿਆ ਚ
ਇਹ ਤੇਰੀ ਭਾਈ ਦਾ ਤੇ ਮੈਂ ਰੁਪਈਏ ਤੈਨੂੰ ਸਾਨੂੰ ਸਾਨੂੰ ਨਫਾ ਦੇਣ ਤੇ ਯਾਰ।
ਕਾਲੇ ਕਰਨੇ ਇਹਨਾਂ ਨੂੰ ਕਿ ਸਿੱਧੀ ਗੱਲ ਕਰੇ, ਅਸਰ ਵਾਲੀ ਨੇ ਤਾਂ ਕੋਈ ਫਾਇਦਾ ਨਹੀਂ।
ਇੱਕੀ ਹਜ਼ਾਰ ਨੂੰ ਬੱਚਾ ਦਿੰਦਾ ਯਾਰ, ਕਿੰਨੇ ਨੂੰ ਦਿੰਦਾ?
ਨਹੀਂ,
ਪਰ ਮੈਨੂੰ ਇੱਕ ਵਾਰੀ ਕਹੇ ਹਾਂ ਨਾ ਜਾਇਜ਼।
ਇੱਕੋ ਹੀ ਕਹੂੰਗਾ, ਇਕੱਤੀ ਹਜ਼ਾਰ ਨੂੰ ਛੱਡ, ਲੈਣਾ ਲੈ ਲਓ।
ਤੂੰ ਮਾੜੀ ਮੋਟੀ ਸੰਗ ਮੰਨ।
ਸੰਗ ਹੈ ਨਹੀਂ,
ਨਹੀਂ ਮਾੜੀ ਮੋਟੀ ਸੰਗ ਮੰਨ ਲੈ,
ਚੱਲ ਯਾਰ ਛੱਡ ਦੇ ਯਾਰ,
ਸੰਗ ਹੈ ਨਹੀਂ, ਪੱਲੇ ਹੈ ਨਹੀਂ, ਸੰਗ ਹੈ ਨਹੀਂ।
ਉਹਨੂੰ ਵੀ ਰੋਟੀ ਛੱਡ।
ਸਾਢੇ ਸੋਲਾਂ ਲਈ ਕੀ ਬੱਕਰੀ।
ਉਹ ਮੈਨੂੰ ਫੜਾ, ਮੈਂ ਇੱਥੇ ਫੜਾ ਤੈਨੂੰ ਮਾਰੂੰਗਾ ਉਹਨੇ।
ਨਹੀਂ,
ਬਸ ਠੀਕ ਆ, ਇਹ ਤਾਂ ਕੱਢ ਤੇ
ਕਿੰਨੇ ਦਾ ਪਾਉਣਾ ਲਾਸਟ?
ਇੱਥੇ ਹੀ ਲੱਗੀ ਜਾਂਦਾ ਰੇਟ, ਨਹੀਂ ਜਾਂਦੇ ਉੱਥੇ।
ਭਵੱਕੜਾ ਦੀ ਫੇਰ
ਕਿੰਨੇ ਕਿੰਨੇ ਦਾ ਆਉਣਾ
ਮੈਂ ਤੈਨੂੰ ਚਾਰ ਹਜ਼ਾਰ
ਸਾਢੇ
ਦੱਸ ਤਾਂ ਦੇ।
ਬਾਬੇ ਆ ਚਾਰ ਤਾਂ ਛੱਡਤਾ, ਤੈਨੂੰ ਹੀ ਪਤਾ ਹੈਗਾ।
ਸਾਢੇ ਸੋਲਾਂ ਦਾ ਲਿਆ ਸੀ ਯਾਰ।
ਓ ਯਾਰ, ਉਹ ਲੈਣ ਤੇ ਛੱਡ, ਹੁਣ ਤਾਂ ਬਥੇਰਾ ਬਥੇਰੇ ਲੈਣੇ ਆ।
ਰੱਬ ਦੇਣ ਵਾਲਾ, ਰੱਬ ਦੇਣ ਵਾਲਾ ਫੇਰ
ਹੁਣ ਗਿਆ ਪਚਵੰਜਾ ਹਜ਼ਾਰ ਗਿਆ, ਕਿੱਥੋਂ ਪੂਰੇ ਕਰੂੰਗਾ ਹੁਣ ਬੱਚੇ?
ਹੋ ਗਿਆ, ਹੋ ਗਿਆ।
ਨਹੀਂ ਢਿੱਲਾ ਬਾਈ, ਨਹੀਂ ਢਿੱਲਾ ਤੱਕੇ ਨਾ।
ਚੌਦਾਂ ਕਹਿੰਦੇ ਤੁਸੀਂ?
ਉਹ ਚੌਦਾਂ ਨਹੀਂ, ਇਹ ਤੇਰਾ ਲੈ ਮੈਂ ਕਿਹਾ ਚੌਦਾਂ, ਮੈਂ ਚੌਦਾਂ ਦੇ ਹੋ ਗਿਆ ਇਹਦਾ ਚੌਦਾਂ ਲੱਗਿਆ ਸੀ ਪਹਿਲਾਂ,
ਨਾ ਤੇਰਾਂ ਤੇਰਾਂ ਯਾਰ,
ਚੱਲ ਹੋ ਗਿਆ ਚੌਦਾਂ ਦਾ।
ਅੱਠ ਦੰਦ ਬੱਕਰਾ ਯਾਰ।
ਉਹ ਲੱਗਿਆ ਹੀ ਹੈ।
ਕਿੰਨੇ ਦੇਣਾ ਫਿਰ? ਕੋਈ ਹਾਂ ਨਾ ਮੇਰੀ ਮੰਨ ਜਾ ਯਾਰ, ਪੱਕਾ ਬੰਦਾ ਮੈਂ ਇੱਥੇ ਤੇਰੇ ਸਾਹਮਣੇ ਮੈਂ ਹੀ ਬੱਕਰੇ ਵੇਚਦਾ ਨਾ।
ਉਹ ਲੱਗਦਾ ਨਾ ਯਾਰ,
ਸਤਾਰਾਂ ਨਾ ਤੇਰਾ ਸਾਢੇ ਚੌਦਾਂ ਦਾ ਹੋ ਗਿਆ।
ਉਹ ਯਾਰ ਕੀ ਮੈਂ ਤੇਰਾ ਲਾਈ ਬੈਠਾ ਯਾਰ, ਬਸ ਬਾ ਯਾਰ।
ਲਿਆ ਪਾ ਲੈ, ਲਿਆ ਪਾ ਯਾਰ, ਕੁਛ ਲਿਆ ਦੇ।
ਉਹ ਯਾਰ ਦੇ ਪੈ ਦੇ ਪੈ ਯਾਰ।
ਆ ਸਾਢੇ ਚੌਦਾਂ
ਉਹ ਵਧੀਆ ਉਹਦਾ ਅੱਗੇ ਨਹੀਂ ਦਾ
ਉਹ ਨਹੀਂ ਬਈ ਯਾਰ,
ਸਾਢੇ ਚੌਦਾਂ ਦਾ ਪਾ ਲਾ ਹੁਣ।
ਬੱਕਰਾ ਤੋਰਦਾ ਰਿਹਾ, ਉਹ ਬੱਕਰਾ ਉਹ ਢਿੱਲੇ ਨੂੰ ਤੁਰਦਾ ਠੰਡਾ।
ਨਹੀਂ ਨਹੀਂ, ਤੇਰਾ ਕਿਆ
ਉਹ ਨਹੀਂ ਯਾਰ, ਠੀਕ ਹੈ ਤਾਂ ਲੱਗਿਆ ਬਾਈ ਚੌਦਾਂ ਚੌਦਾਂ ਨਹੀਂ ਇਹਨੇ ਸਾਢੇ ਚੌਦਾਂ ਕਹਿੰਦਾ,
ਨਹੀਂ ਯਾਰ,
ਚੌਦਾਂ ਚੱਲ ਲੱਗਿਆ, ਚੌਦਾਂ ਦੇ ਦਿੰਦੇ, ਹੋਰ ਉੱਪਰ ਨਹੀਂ।
ਸਾਢੇ ਚੌਦਾਂ ਦਾ ਕਿਹਾ।
ਉਹਨੇ ਕਹਿਤਾ ਸੀ ਚੱਲ ਯਾਰ ਤੇਰੀ ਕਹੀ ਮੋੜ ਦੇ ਸਾਢੇ ਚੌਦਾਂ ਜਾਣਾ ਕਦੇ।
ਢਿੱਲਾ ਬੱਕਰਾ ਵੀ ਢਿੱਲਾ ਯਾਰ, ਅੱਠ ਦੰਦ ਹੈਗਾ।
ਸਾਢੇ ਚੌਦਾਂ
ਚੱਲ ਹੋ ਗਿਆ, ਤੂੰ ਕਹਿੰਦਾ ਜਾਉਂ ਬੱਕਰਾ ਥੋੜਾ ਢਿੱਲਾ ਵੀ ਆ।
ਦੇ ਦੇ ਓਏ। ਹੈ ਓਏ, ਅਕਸਰ ਕੰਮ ਦਾ ਆਊਗਾ, ਫੜਨਾ ਫੜ ਲਾ, ਨਹੀਂ ਫੜ ਲੱਗ ਰਹੀ ਨਾ ਕਰ।
ਥੋੜਾ ਮਿਹਰਬਾਨੀ
ਲੱਗਿਆ ਮੈਨੂੰ ਪਤਾ, ਜਿਹੜੇ ਬੰਦੇ ਮੈਂ ਨਿਗਾਹ ਹੀ ਸੀ ਮੈਂ ਪੱਟ ਦਾ ਕਰਾਈ ਇਹਦੇ ਬਈ।
ਚੌਦਾਂ ਲੱਗਿਆ ਫਿਰ ਮੰਨ ਲਈ ਚੌਦਾਂ ਦੀ।
ਉਹ ਨਹੀਂ ਯਾਰ, ਹੋਰ ਬੰਦੇ ਲਾਏ ਤੈਨੂੰ ਨਹੀਂ ਵਿੱਚੋਂ ਪਤਾ।
ਔਰ ਸਾਢੇ ਚੌਦਾਂ ਹੀ ਕਹਿੰਦਾ ਕਹਿ ਤੇਰੇ ਮੂੰਹ ਤੇ ਫਿਰ ਦੇ ਯਾਰ ਰਣਜੀਤ ਕੋਲ ਉਹ ਬਸ ਯਾਰ ਠੀਕ ਹੈ।
ਜਦ ਪੈਸੇ ਦੇ ਗਿਣ ਕੇ ਜੀ ਤੋਂ ਫੜ ਫੜ ਜਾ ਯਾਰ,
ਅਜੇ ਬੱਕਰੇ ਰਣਜੀਤ ਨੂੰ ਦਵਾ ਕੇ ਹਟਦੇ ਯਾਰ।
ਹੋਈ ਸਾਈਡ ਤੇ ਲੈ ਲਾ ਬਾਈ ਬੱਚੇ।
ਉਹ ਆਈ ਕਰਾਉਣੀ ਤੂੰ ਆਪਦੀ ਬਣਾ
ਨਹੀਂ ਨਹੀਂ, ਪਾਸੇ ਹੋ ਤੂੰ। ਤੇਰਾਂ ਲਾਇਆ ਪਾਤਾ,
ਫੜ ਜਾ ਜਾਂ ਤਾਂ ਫੜ ਜਾ ਫਿਰ
ਬਾਰਾਂ ਲਾ ਕੇ ਤੇਰਾਂ ਲਾਇਆ, ਹਜ਼ਾਰ ਪਾਤਾ, ਮੰਨ ਲਈ ਚੌਦਾਂ ਦੀ ਹੁਣ।
ਯਾਰ। ਭੋਮੇ ਦਾ ਭਾਵਾਂ ਬੱਕਰਾ ਹੈਗਾ ਯਾਰ ਬਾਈ,
ਪੈਸੇ ਤਾਂ ਭਾਵੇਂ ਲੱਗ ਜਾਣ।
ਇਹਦੇ ਚੌਦਾਂ ਲੱਗਾ ਸੀ, ਚੌਦਾਂ ਕਹਿੰਦੇ ਸਾਢੇ ਚੌਦਾਂ,
ਇਹਦਾ ਅਫਸਰ ਕੰਮ।
ਲਓ ਯਾਰ, ਬੱਕਰਾ ਸਾਢੇ ਚੌਦਾਂ ਲੱਗਿਆ ਬਾਈ।
ਸਾਢੇ ਚੌਦਾਂ ਹੀ ਸੌਦਾ ਸੌਦਾ ਵਾਲੇ।
ਕੀ ਕਰੀ ਜਾਂਦਾ, ਕਿੰਨੇ ਕੱਢੀ ਜਾਂਦਾ ਪੈਸੇ ਤਾਂ ਭਾਵੇਂ ਸਾਰੇ ਕਿੰਨੇ ਕਰਤੇ।
ਓਏ ਖੜ ਜਾ ਯਾਰ ਤਾਇਆ, ਰੌਲਾ ਹੀ ਪਾਈ ਜਾਏਗਾ। ਲੈ ਫੜ ਪੈਸੇ ਦਾ ਫਲ, ਚੰਗੇ ਲੱਗੇ ਰੱਖ ਲਈ, ਮੋੜਦੀ ਆ।
ਪਹਿਲਾਂ ਕਲਾਸ ਦੇ ਕਿੰਨੇ ਮੰਗਦਾ?
ਇਹ ਫਿੱਕੀ ਵੀ ਨਹੀਂ ਹੁੰਦੀ ਨਾ।
ਬੱਕਰਾ
ਕਿਵੇਂ?
ਹੈਗਾ ਆਪਣਾ ਮਰੂ
ਨਹੀਂ ਹੁੰਦੀ। ਹੂੰ, ਇਹ ਨਹੀਂ ਹੁੰਦੀ। ਓਪਨ ਕੈਮਰੇ।
ਟੀਕੇ ਟੂਕੇ ਤਾਂ ਨਹੀਂ ਲੱਗੇ?
ਨਹੀਂ ਨਹੀਂ, ਹੈ ਤੇ
ਤੇ ਫਿਰ ਐ ਕਿਉਂ ਧੌਣ ਜੀ ਸਿੱਧੀ?
ਗਰਮੀ।
ਨਹੀਂ, ਇਹਨੂੰ ਮਾਰਦੇ ਆ ਬੱਕਰੇ ਯਾਰ ਘਰੇ।
ਚੱਕ।
ਕਿੰਨੇ ਹੋਏ?
ਕਿੰਨੇ ਚੌਦਾਂ ਕਰਦਾ?
ਨਹੀਂ, ਪੰਦਰਾਂ ਦਾ ਕਰਿਆ ਜਦ ਖੁਸ਼ ਹੋ ਕੇ ਫੜ ਲਾ,
ਨਹੀਂ, ਪੰਦਰਾਂ ਨਹੀਂ ਬਾਈ ਯਾਰ।
ਓਏ ਬਸ ਪਾਲਾ ਪਾਲਾ ਯਾਰ ਕੋਈ।
ਜਾ ਫੜ ਲਾ ਚਾਚਾ, ਪੰਦਰਾਂ ਦਾ ਕਰਿਆ, ਤੇਰੀ ਜਵਾਨ ਨੂੰ ਰੱਟਣ ਲੈ ਜਾ, ਜਾ ਪਾ ਲਾ।
ਉਹ ਬੱਚੇ ਵੀ ਐ ਤਾਂ ਹੋਰ ਦਾ ਨਾ ਵਿਕਦਾ।
ਆਹੋ ਆਹੋ, ਬੱਚਾ ਤਾਂ ਦੋ ਹਜ਼ਾਰ ਦਾ ਹੀ ਮਿਲ ਜਾਂਦਾ ਹੈ, ਬੱਚੇ ਦੀ ਹੋਰ ਗੱਲ ਹੁੰਦੀ ਹੈ, ਐਡਾ ਕਰ ਲੈਂਦੇ ਬੱਚਾ।
ਬੱਚਾ ਦਾ ਵੀਹ ਹਜ਼ਾਰ ਦਾ ਹੀ ਮਿਲ।
ਗੱਲ ਸੁਣ ਲਾ ਬਜ਼ੁਰਗਾ, ਤੂੰ ਜਿਹੜੀ ਗੱਲ ਕਰ ਤੇਰੀ ਜਵਾਨ ਦੀ ਫੁੱਲ ਚੜਾਇਆ ਮੈਂ।
ਸਾਢੇ ਸਤਾਰਾਂ ਦਾ ਹੀ ਗਾ।
ਉਹ ਸਾਰਾ ਦਾ ਪਹਿਲਾਂ ਕਹੀ ਜਾਂਦੇ ਆ ਬਾਈ ਯਾਰ ਤੂੰ।
ਹਾਂ ਓ ਯਾਰ ਭੋਮਿਆ,
ਸਾਢੇ ਸੋਲਾਂ
ਉਹ ਲਿਆ।
ਫਰਕ ਕੀ ਹੈ ਸਾਡਾ ਯਾਰ? ਪੰਦਰਾਂ ਦਾ ਬੱਕਰਾ ਮੈਂ ਕਹਿੰਦਾ ਕਹਿੰਦਾ ਪੰਦਰਾਂ ਲੱਗਿਆ ਸੀ।
ਇਹਦਾ ਤੇਰਾਂ ਲਾਈ ਖੜਾ ਰੇਟ ਤਾਂ ਮੈਂ ਹੀ ਵਧਾ ਇੰਨਾ ਲਿਆ ਕੇ ਪੰਦਰਾਂ ਦਾ ਤਾਂ।
ਹਾਂ,
ਬਾਰਾਂ ਲਾ ਕੇ ਮੈਂ ਤੇਰਾਂ ਲਾਏ, ਤੁਸੀਂ ਦੋ ਜਣੇ। ਬਾਈ ਮੇਰੀ ਗੱਲ ਸੁਣਦਾ, ਇਹਨਾਂ ਨੇ ਪੰਚਾਇਤ ਨੇ ਕਰਤਾ ਇੱਕ ਵਾਰੀ
ਹੋਰ ਬਾਈ? ਵਧੀਆ ਵਧੀਆ ਜੀ।
ਜਾਂ ਖੁਸ਼ ਹੋ ਕੇ ਦੇ
ਫਿਰ ਲਿਖਾਈ ਤੂੰ ਕਰਵਾਏਗਾ,
ਚੌਦਾਂ ਗਿਆ ਸੀ,
ਦੇ, ਗਲਤ ਨਹੀਂ ਕਿਹਾ
ਤੇਰੀ
ਚੌਦਾਂ ਲੱਗਿਆ।
ਤੈਨੂੰ।
ਕਰਦਾ ਦੇ, ਤੇਰੀ ਮਰਜ਼ੀ ਹੈ।
ਉਹ ਸੋਲਾਂ ਇੱਕੀ ਹਜ਼ਾਰ ਪਿੱਛੇ ਅੜਿਆ ਰਹੇਗਾ ਹੁਣ ਸਾਰਾ ਦਿਨ।
ਬੱਕਰਾ ਵੀ ਢਿੱਲਾ ਹੈ।
ਫਰਕ ਵੀ ਵੇਖੋ ਭੋਮੇ ਹਜ਼ਾਰ ਦਾ ਹੀ।
ਨਹੀਂ, ਹੁਣ ਆਇਆ ਤਾਂ ਬਾਈ ਉਹਨੂੰ ਬਾਈ ਹਜ਼ਾਰ ਕਿਹਾ ਸੀਗਾ ਆਣ ਪਰ ਬਾਈ ਤੋਂ ਥੱਲੇ ਥੱਲੇ ਹੁਣ ਉਹਨੂੰ ਮੈਂ ਕਿਹਾ ਚੱਲ।
ਬਾਈ ਪੰਜ ਆਪ ਹੀ ਬੜੇ ਸੀਗੇ, ਮੈਂ ਬਾਰਾਂ ਲਾਇਆ ਤੈਨੂੰ।
ਭਾਈ ਸੋਲਾਂ ਤੋਂ ਕਿ ਮਹਿੰਗਾ ਨਾ ਅੱਜ ਵਿਕੇ ਨਾ ਕੱਲ ਵਿਕੇ, ਫਰਕ
ਹੋਵੇ ਤਾਂ ਕੋਈ ਨਹੀਂ
ਖੜ ਜਾ ਯਾਰ,
ਓਏ ਅੱਗੇ ਵਾਲਾ
ਹੋਣਾ
ਉਹ ਗੱਲ ਤਾਂ ਸੁਣ
ਜੇ ਵਾਲਾ।
ਢਿੱਲਾ ਬੱਕਰਾ ਨਹੀਂ ਹੋਣਾ,
ਚੱਲ ਲਿਖਾਈ ਕਰਾ ਦੂੰਗਾ
ਮੇਰੀ। ਉਹ ਨਹੀਂ
ਨਹੀਂ
ਬਾਈ।
ਢਿੱਲਾ, ਖੜਦਾ ਜਾ, ਗੱਲ ਉਹ
ਓਏ ਅੜਿਆ ਹੋਇਆ ਹੀ ਪਿਆ ਸੌਦਾ।
ਨਹੀਂ
ਕੰਮਾਂ ਸੌ
ਛੱਡ ਦੇ, ਛੱਡ ਦੇ ਫਿਰ, ਛੱਡ ਦੇ ਮੇਰੀ।
ਨਹੀਂ ਮੰਨੀ ਨਹੀਂ, ਕਿਹੜਾ ਧੱਕੇ ਦੋ ਹਜ਼ਾਰ ਦੀ ਮੰਨ ਲਈ।
ਉਹ ਸੌਦਾ ਹੋਇਆ ਪਿਆ ਗੁਰਪ੍ਰੀਤ।
ਉਹ ਛੱਡ ਦੇ ਫਿਰ,
ਚੱਲ
ਨਹੀਂ ਯਾਰ
ਉਹ ਤੂੰ ਮੰਨੀ ਵੀ ਹੁੰਦੀ ਆ
ਛੱਡ ਦੇ ਰਣਜੀਤ, ਛੱਡ ਦੇ।
ਨਹੀਂ, ਉਹ ਯਾਰ ਪਾਉਣ ਨੂੰ ਤਾਂ ਹਜ਼ਾਰ ਪਾ ਲਾ ਭਾਵੇਂ।
ਫਿਰ ਮੈਂ ਮੈਂ ਤੂੰ ਪੰਜ ਸੌ ਪਾ ਹੋਰ,
ਸੌਦਾ ਤਾਂ ਹੋਇਆ ਹੀ ਪਿਆ ਯਾਰ।
ਗੱਲ ਤਾਂ ਸੁਣ ਲੈ, ਸੁਣ ਤਾਂ
ਪਾ ਪੰਜ ਸੌ ਪਾ
ਪਾ
ਲੈ ਯਾਰ, ਕਮਾਲ।
ਹੋਰ, ਉਹ ਪਾ ਪੰਜ
ਪੰਜ ਸੌ ਯਾਰ, ਸੋਲਾਂ ਮੰਗੀ ਜਾਂਦਾ ਪੰਜ ਸੌ।
ਉਹ ਲਿਖਾਈ ਦੇ ਕਰਾ ਯਾਰ, ਲਿਖਾਈ ਦੇ ਕਰਾ, ਛੱਡ ਪਰੇ ਉਹ ਅੱਗੇ
ਸੌ ਫਿਰ ਮੰਨ ਫਿਰ। ਉਹ ਲਿਖਾਈ ਉਹਦੀ
ਉਹ ਰਣਜੀਤ, ਉਹ ਰਣਜੀਤ,
ਉਹ ਆਵਾਂਗੇ ਯਾਰ।
ਕਰਾਂਗੇ, ਨਹੀਂ ਮਾਰਦੇ।
ਉਹ
ਕਿਉਂ ਰੌਲਾ ਪਾਈ ਜਾਂਦਾ?
ਉਹ ਰਣਜੀਤ,
ਲਿਖਾਈ ਤੇ ਹੋ ਜੂ ਗੁਰਪ੍ਰੀਤ, ਲਿਖਾਈ ਤੇ ਕਰਾ ਦੇ ਇਹਨੇ ਕਰਾ ਦੂ।
ਤੂੰ ਨਾ ਬਸ ਸਾਹਿਬ ਕਰ ਮੁੰਨੇ ਜੇ ਮੂੰਹ ਵਾਲੇ।
ਦੋ ਹਜ਼ਾਰ ਦੀ ਮੰਨ ਲਈ ਕਾਲੇ,
ਖੜ ਜਾ ਇੱਕ ਮਿੰਟ, ਕੀ
ਇਹ
ਦੋ ਹਜ਼ਾਰ
ਆਖਿਆ?
ਕਰਾ ਦੂਗਾ।
ਕਿੰਨੇ ਪਿੱਛੇ ਅੜੀ ਆ?
ਬਾਰਾਂ ਲਾ ਕੇ ਤੇਰਾਂ ਲਾਇਆ ਸੀ
ਕਿੰਨੇ
ਉਹ ਇਹ ਕਰ ਫਿਰ।
ਇਹਨਾਂ ਨੇ, ਪੰਦਰਾਂ
ਪਿੱਛੇ, ਕਿੰਨੇ ਪਿੱਛੇ ਆਣਾ?
ਉਹ ਪੰਦਰਾਂ ਦਾ ਸਤਾਰਾਂ ਦਾ ਨੇ।
ਇਹਨਾਂ ਨੇ ਪੰਦਰਾਂ ਕਹਿੰਦਾ, ਮੈਂ ਚੌਦਾਂ ਕਹਿੰਦਾ ਸੀ, ਮੈਂ ਚੱਲ ਯਾਰ ਨਹੀਂ ਮੰਨ।
ਉਹ ਨਹੀਂ ਨਹੀਂ, ਉਹ ਸਾਢੇ ਸੋਲਾਂ ਦਾ, ਪੰਦਰਾਂ ਦਾ।
ਪੰਦਰਾਂ ਦਾ ਦੇ ਤਾ ਯਾਰ।
ਪੰਦਰਾਂ ਮੈਂ ਨਹੀਂ ਕਿਹਾ, ਦੱਸ ਕੀ ਗੱਲ
ਉਹ ਦੇ ਤਾਂ ਹੁਣ ਪੰਦਰਾਂ ਪਾਇਆ ਦਿੱਤਾ
ਤੂੰ ਯਾਰ
ਇਹਨਾਂ
ਉਹਨਾਂ ਨੂੰ।
ਬੱਕਰਾ ਲਿਆਣਾ ਕਿ ਨਹੀਂ?
ਨੇ ਕਿਹਾ।
ਪੰਦਰਾਂ ਫੜਾ ਦਿੱਤਾ ਹੁਣ ਬਸ।
ਤੂੰ ਕੋਲ ਪੈਸੇ ਫੜਾ ਦੇ।
ਤੂੰ ਕਹਿ ਤਾਂ ਤੇਰੀ ਮੰਨ ਲਈ ਲੈ ਯਾਰ, ਮੰਨ ਲਈ ਹੁਣ।
ਉਹ ਕਿੰਨਿਆਂ ਦਾ ਹੋਰ?
ਪੰਦਰਾਂ ਫੜਾ ਦਿੱਤਾ।
ਪੰਮਾ ਸੌ ਦੇ ਯਾਰ ਲੈ।
ਉਹ ਦੇ ਦੇ ਯਾਰ।
ਚੱਲ ਇਹਨੇ ਕਹਿੰਦਾ ਲਿਖਾਈ ਕਰਵਾ ਦਿਆਂਗੇ।
ਚੱਲ ਲਿਖਾਈ ਕਰਾ ਦੇ ਬਸ, ਉਹਨਾਂ ਬੜਾ ਨਾ ਕਰ ਯਾਰ, ਬਸ ਠੀਕ ਹੈ ਯਾਰ।
ਉਹ ਤੇ ਓਏ ਤਿੰਨ ਸੌ ਨਾਲ
ਨਹੀਂ ਮੰਨਦਾ ਯਾਰ, ਉਹ ਲਿਆ ਤੂੰ।
ਫਿਰ ਇਹ ਕਰਾ ਦੂ ਲਿਖਾਈ ਦੇ ਯਾਰ,
ਕੀ ਹੋ ਜੂ ਫਿਰ ਬਾਈ ਯਾਰ?
ਪੰਜ
ਲਿਖਾਈ ਉਹ ਕਰਾ, ਲਿਖਾਈ ਉਧਰੋਂ ਕਰਾ ਦੀ ਫਿਰ।
ਉਹ ਯਾਰ ਫਿਰ ਤੂੰ ਕਹਿ ਕੇ ਗੱਲ ਤੇ ਤੇ ਹੱਥ
ਬਸ ਠੀਕ ਆ।
ਸਾਢੇ ਪੰਦਰਾਂ ਦਾ ਖੋਲਾ,
ਪਾ ਦੇ, ਫਿਰ ਤਾਂ ਦੇਣੇ ਹੀ ਪੈਂਦੇ ਆ।
ਲਿਖਾਈ ਉਹ ਕਰਾ ਦੂਗਾ।
ਓਏ ਬਸ ਠੀਕ ਆ।
ਖੋਲਾ, ਸਾਢੇ ਪੰਦਰਾਂ ਤਾਂ ਦੇ ਦਾ।
ਖੋਲ ਜੀ, ਲਿਖਾਈ ਉਹ ਕਰਾ ਦੂਗਾ।
ਪਾ ਲੈ
ਓਏ ਪੰਜ ਸੌ ਪਿੱਛੇ ਰੱਖੇਗਾ ਹੁਣ ਬੱਕਰਾ ਏਡਾ?
ਪੰਦਰਾਂ ਸਾਢੇ ਸੋਲਾਂ ਦਾ ਨੂੰ ਬਾਈ ਨੂੰ ਆਖਿਆ, ਬਾਈ ਹਜ਼ਾਰ ਤੋਂ ਸਾਢੇ ਸੋਲਾਂ ਆਖਿਆ।
ਉਹ ਨਹੀਂ ਯਾਰ, ਫਿਰ ਐ ਨਹੀਂ ਹੁਣ ਯਾਰ, ਜਦੋਂ ਮੰਨ- ਉਹ ਮੰਨ ਗਿਆ ਯਾਰ, ਹੁਣ ਤੈਨੂੰ ਮੰਨਣੀ ਪੈਣੀ
ਕੀ ਯਾਰ ਬਾਈ ਕਰੀ ਨਾ ਯਾਰ ਤੂੰ ਸੌਦਾ ਯਾਰ।
ਆ ਐਵੇਂ
ਯਾਰ।
ਅਸੀਂ ਆਪਣਾ ਕਿ
ਨਾ ਵੀਰ ਉਹਨੂੰ ਇਹਨਾਂ
ਉਹ ਮੰਨ ਗਿਆ ਬੰਦਾ, ਤੈਨੂੰ
ਬਾਈ ਨੇ
ਵਾਲਾ ਕੋਈ
ਮੈਂ ਵੀ ਦਿੰਦਾ ਸੀਗਾ, ਤੇਰਾ
ਮੰਨਣੀ ਪੈਣੀ ਆ। ਨਾ ਨਾ, ਤੂੰ ਕਰਾਉਣੀ ਆ।
ਤੇਰਾਂ ਤੋਂ ਲਿਆਂਦਾ ਉਹਨੂੰ ਕਿੱਥੇ?
ਇਰਾਦਾ ਦੇਣਾ ਦੇਣ, ਤੇਰੀ ਮਰਜ਼ੀ ਆ।
ਹਾਂ ਆਲਾ।
ਇਹ ਤੇਰਾਂ ਦੇ ਖੜਾ ਸੀ, ਤੂੰ ਹੁਣ ਬੜਾ ਬੜਾ
ਨਾ ਨਾ, ਇਹ ਨਹੀਂ ਕਰਾਉਂਦਾਗਾ।
ਆਉਦੀ ਆਉਦੀ ਆ ਬਾਈ, ਲੈ ਖੋਲ ਲੈ, ਖੋਲ ਰਣਜੀਤ, ਖੋਲ ਖੋਲ ਲੈ ਯਾਰ।
ਆਪਣਾ ਆਪਣੇ ਸੌ ਨਾ ਕਿਉਂ ਯਾਰ, ਖੋਲ ਯਾਰ।
ਹਾਂ, ਖੋਲ ਲੈ, ਖੋਲ ਲੈ।
ਤੇਰਾਂ ਹਜ਼ਾਰ ਤੂੰ ਲਿਆਂਦਾ ਤੂੰ ਹੋਰ ਕੀ ਆ।
ਕਿੰਨੇ ਚ ਕਰਤਾ ਜੱਗੀ?
ਹਾਂ,
ਸਾਢੇ ਪੰਦਰਾਂ ਚ
ਕਿੰਨੇ ਚ ਕਰਤਾ?
ਇਹ ਬਾਈ ਸਾਢੇ ਪੰਦਰਾਂ।
ਲੈ ਬਈ ਬੱਕਰਾ ਵਿਖਾਈ ਨੰਗੀ ਟਾਈਮ।
ਗਿਣ ਲੈ।
ਨਾ ਨਾ ਹੈ।
ਪੈਸੇ ਤਾਂ ਗਿਣ ਲੈ ਹੁਣ ਨਾ ਕਿੱਥੇ ਸੌਦਾ ਹੋ ਗਿਆ।
ਉਹ ਬੱਕਰਾ ਦਾ ਵਿਖਾ ਦੇ ਤੂੰ ਯਾਰ, ਵੇਖੀ ਬਈ ਹੋ ਜੇ ਸਾਈਡ ਤੇ ਯਾਰ।
ਉਹ ਬਾਈ ਸੌਦਾ ਹੋਣਾ ਐਵੇਂ ਕੀ ਨਾ ਬੋਲਾ।
ਲੋ ਬਈ, ਸਾਢੇ ਕਿੰਨੇ ਦਾ ਹੋ ਗਿਆ? ਸਾਢੇ ਪੰਦਰਾਂ ਦਾ।
ਓਏ ਹੋ ਗਿਆ ਬੜਾ ਯਾਰ।
ਉਹ ਨਹੀਂ ਹੋ।
ਇਹ ਮੰਨ ਗਰਮੀ ਹੈ।
ਕਿੰਨੇ ਦਾ?
ਉਹ ਲੈ ਗਿਆ ਹੈ ਸਾਢੇ ਪੰਦਰਾਂ ਦਾ, ਸਾਢੇ ਪੰਦਰਾਂ ਦਾ ਜਾਨ ਦੇ ਇਹਨਾਂ ਨੇ ਵੱਟਣ ਦੇ।
ਅੱਗੇ ਨੂੰ ਵੀਡੀਓ ਬਣੀ ਸੀ ਨਾ, ਉਹਨਾਂ ਬਾਈ ਨੂੰ ਪੁੱਛ ਲਈ। ਅੱਗੇ ਵੀਡੀਓ ਬਣੀ, ਉਹ ਬਾਈ ਨੂੰ ਪੁੱਛ ਲਈ ਭਾਰੀ। ਅੱਗੇ ਵੀਹ ਹਜ਼ਾਰ ਲੱਗੇ।
ਹਾਂ
ਨਹੀਂ, ਸੋਲਾਂ ਗੱਲ ਹਿੱਸਾ ਬੜਾ
ਹਾਂ, ਜਾਨ ਦੇ ਪਰੇ।
ਨਹੀਂ,
ਹਾਂ,
ਹਿੱਸਾ ਬੜਾ।
ਆ ਹੁੰਦਾ ਇੱਥੇ ਦੇ ਪਏ ਯਾਰ, ਲੈ ਲਿਖਾ ਲਿਆ ਫੜਾ।
ਨਹੀਂ ਨਹੀਂ ਇਹ ਨਹੀਂ ਬਾਈ ਯਾਰ, ਇਹ ਬਾਈ ਨੂੰ ਪਤਾ ਅੱਗੇ ਅੱਗੇ ਇਹ ਬਾਈ ਵੀਹ ਲਾ ਅੱਗੇ ਇਹ ਬਾਈ ਵੀਹ ਲਾ ਕੇ ਵੀਡੀਓ ਬਣੀ ਉਦੋਂ ਦਿੱਤਾ ਸੋਲਾਂ ਥੋੜੀ ਵੇਚ ਨਹੀਂ ਬਾਈ ਯਾਰ।
ਬਈ ਮੈਂ ਲੈਣ ਡਿਆ
ਉਹ ਤਾਂ ਚੌੜ ਕਰਦੇ ਨੇ ਪਾਸੇ ਨਾਲ ਲਾ ਕੇ
ਫੜਾ ਦਾ ਸੋਲਾਂ ਦਾ ਨਾ।
ਨਹੀਂ ਨਹੀਂ
ਕਿੰਨੇ ਦਾ ਕਹਿੰਦਾ ਬਰਹਾਨ ਆ?
ਇਹਨੂੰ ਤਾਂ ਤੇਤੀ ਦਾ ਦੇ ਦੂੰਗਾ।
ਉਹ ਤੇਤੀ ਕਿੱਥੇ ਯਾਰ? ਹਾਂ,
ਅੱਗੇ ਆ ਬਾਈ ਨੂੰ ਪਤਾ ਕਿ ਵੀਡੀਓ ਇਹੀ ਬਣਾ ਕੇ ਲਗਾਏ ਆ।
ਉਹ ਵੀਡੀਓ ਨਹੀਂ, ਉਹਦਾ ਜਾਣ ਕੇ ਲਾਈ ਜਾਂਦੇ ਪਾਸੇ ਵਾਲੇ। ਮੈਂ ਤਾਂ ਜਿਹੜਾ ਦਿਲੋਂ ਲਾਉਣਾ ਉਹੀ ਲਾਉਣਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਦੇ ਪਰੇ। ਸਾਢੇ ਸੋਲਾਂ ਦਾ ਕਰਤਾ ਯਾਰ, ਜਾ ਫੜ।
ਬਾਹਲਾ ਸਾਈਡ ਤੇ ਹੋ
ਸਾਢੇ ਸੋਲਾਂ ਦਾ ਭਾਵੇਂ ਆ ਵੀ ਜਾਣ ਦੇ।
ਨਹੀਂ ਨਹੀਂ ਯਾਰ,
ਹਾਂ
ਆ ਚੱਲ ਚੱਲ ਪੈਂਦਾ ਰਿਹਾ।
ਉਹ ਬਾਈ ਵੇਚ ਲੈ, ਦੇਸੀ ਆ ਬੱਕਰਾ ਵੇਚ ਦੇ।
ਹਾਂ,
ਨਹੀਂ ਨਹੀਂ ਬਾਈ,
ਬੋਲ ਓਏ।
ਉਹ ਨਹੀਂ ਵੇਚਣਾ ਦਾ ਵੇਚ।
ਸਤਾਰਾਂ ਦਾ ਕਰਤਾ ਯਾਰ, ਫੜ। ਕਿੰਨੇ ਦਾ ਵੇਚਣਾ ਬਾਪੂ ਤੇ ਆ ਯਾਰ?
ਇਧਰੋਂ ਵੀ ਮਾਰ
ਪੱਟੀ ਦੀ ਬਾਬਾ ਇਹਦਾ ਡਾਂਗ ਮਾਰੇ ਤੇ ਚੱਡਾਂ ਤੋਂ
ਅੱਗੇ ਅੱਗੇ ਆ ਵੀਡੀਓ ਬਣਾਈ ਜਦੋਂ ਉਹਨੂੰ ਪੁੱਛ ਲਈ ਬਾਈ, ਅੱਗੇ ਵੀਹ ਹਜ਼ਾਰ ਰੁਪਏ ਉਹਨਾਂ ਲਾਏ ਨਾ, ਹੁਣ ਉਹੀ ਆ ਕੇ ਚੌਦਾਂ ਕਹੀ ਜਾਂਦੇ, ਹੁਣ ਆਪਾਂ ਵੇਚਣਾ ਨਹੀਂ ਫਿਰ ਜਦੋਂ।
ਨਹੀਂ ਨਹੀਂ, ਲੋੜ ਹੀ ਨਹੀਂ ਵੇਚਣ ਦੀ।
ਸਤਾਰਾਂ ਦਾ ਹੁੰਦਾ ਨਹੀਂ ਹੁਣ।
ਕਿਹੜਾ ਪਿੰਡ ਆ ਬਈ ਆਪਣਾ?
ਤੁਸੀਂ ਮਨ ਬਣਾਓ, ਫੇਰ ਮੈਂ ਅਗਲੇ ਨਾਲ ਗੱਲ ਕਰੂੰਗਾ, ਅਗਲੇ ਵੀਡੀਓ ਬਣਾਉਂਦੀ ਆ। ਲੈ ਮੁੰਦਰਾ ਬਾਈ, ਬੱਕਰੇ ਦਾ ਤੀਹ ਹਜ਼ਾਰ, ਵੀਹ ਹਜ਼ਾਰ ਲੈ। ਬਾਈ ਨੇ ਕਿੰਨਾ ਮੰਗਿਆ? ਤੀਹ ਹਜ਼ਾਰ, ਤੀਹ ਹਜ਼ਾਰ ਕੱਲੇ ਬੱਕਰੇ ਦਾ।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ,
ਤੀਹ ਹਜ਼ਾਰ,
ਤੀਹ ਹਜ਼ਾਰ ਦਾ ਦੇਣਾ ਆਖਿਆ ਬਈ ਮੰਗੀ ਖੁਸ਼ੀ ਜੋ ਉਹ ਭਾਈ ਦੀ ਨੀ ਗੱਲ ਤੇ।
ਤੀਹ ਹਜ਼ਾਰ ਹੀ ਕਹਿੰਦਾ।
ਤੀਹ ਹਜ਼ਾਰ ਹੀ ਆਖਿਆ ਮੈਂ ਤੈਨੂੰ, ਮੈਂ ਕਦੋਂ ਮੁਕਰਦਾ ਵੀ ਨਹੀਂ ਆਖਿਆ। ਤੀਹ ਹਜ਼ਾਰ ਦਾ ਨਹੀਂ ਗੱਲ ਹੈ ਕਿ ਆਪਾਂ ਦੇਣਾ ਹੈ।
ਠੀਕ, ਵੀਹ ਹਜ਼ਾਰ ਤੇ ਪੁੱਗਦਾ
ਨਾ ਬਈ,
ਕੱਲੇ ਬੱਕਰੇ ਦਾ।
ਬੜਾ ਕੱਚੀਆਂ ਗੋਲੀਆਂ ਨਾ ਖੇਡ, ਮੱਥਾ ਮਾਰ ਦੱਸ ਦੇ ਦੱਸ ਦੇ।
ਉਹ ਕੱਚੇ ਆਈ, ਮੈਂ ਇਕੱਠਾ ਹੀ ਲਾਉਂਗਾ ਮੈਂ ਬਾਈ ਹਜ਼ਾਰ ਰੁਪਇਆ ਲਾਉਂਦਾ ਕੱਲੇ ਦਾ।
ਆਪਾਂ ਅਠਾਈ ਦਾ ਵੀ ਨਹੀਂ ਦੇਣਾ ਬਾਈ, ਠੀਕ ਹੈ ਨਾ?
ਯਾਰ ਇਹ ਤੇ ਸਾਡੇ ਨੂੰ ਦਿਲ ਕੱਢ, ਸਾਡੇ ਨੂੰ ਤੁਹਾਡੇ ਨੂੰ ਨੀ ਨਾ ਦਿਲ ਨਿਕਲਦੇ ਭਰਾਵਾ।
ਹੋਰ ਦੱਸ। ਨਹੀਂ, ਉਹ ਠੀਕ ਆ ਬਾਈ, ਅਗਲੇ ਦੀ ਮਰਜ਼ੀ ਆ, ਆਪਾਂ ਨਹੀਂ ਕਹਿੰਦੇ ਉਹਨਾਂ ਨੂੰ।
ਕੋਈ ਆਪਣਾ ਯਾਰ ਦੋਸਤ ਪੁੱਛ ਕੇ ਹੀ ਲਾਇਆ ਆਪਾਂ ਨਾ, ਆਪਾਂ ਨੂੰ ਗੱਲ ਉਹ ਅਗਲੇ ਦੀ ਮੰਨ ਲਾ ਯਾਰ ਆਪਾਂ ਹੈ।
ਨਹੀਂ, ਗੱਲ ਸਹੀ, ਹੱਕ ਆ ਬਾਈ ਯਾਰ, ਤੂੰ ਐਵੇਂ ਬਾਹਰ ਅਗਲਾ ਕਹਿੰਦੇ ਮੈਂ ਲੈ ਜਾਣਾ ਨਹੀਂ, ਕੀ ਫਾਇਦਾ ਉਸ ਗੱਲ ਦਾ?
ਮੈਨੂੰ ਪਤਾ ਹੈ, ਵੇਖਿਆ ਵੇ ਬੱਕਰਾ ਚੀਜ਼ ਹੈ।
ਕਿੰਨੇ ਦੀ ਹੋ ਗਈ ਵੀਰੇ?
ਪਝੱਤਰ ਸੌ ਦੀ ਇਹਦਾ ਲਈ ਆ ਮੋਨੂ ਤੋਂ ਅਬੋਰੀ ਦਾ ਗਾ।
ਪਝੱਤਰ ਸੌ ਦੀ। ਠੀਕ ਆ ਬਈ। ਕਿਹੜਾ ਪਿੰਡ ਹੈ ਵੀਰੇ ਆਪਣਾ? ਕਿਹੜਾ ਪਿੰਡ ਹੈ? ਕੋਚੋਂ ਮੰਡੀ, ਠੀਕ ਹੈ।